ਜਿਹੜੀ ਰਾਤ ਬਾਰਿਸ਼ ਹੋਈ ਹੈਗੀ, ਉਸ ਦੀ ਕੀ ਸਥਿਤੀ ਹੈਗੀ ਬਾਰਿਸ਼ ਦੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਤੁਸੀਂ ਇਹ ਦੇਖ ਲਓ, ਤੁਹਾਡੇ ਸਾਹਮਣੇ ਹੈ। 2-2.5 ਘੰਟੇ ਹੋ ਗਏ ਬਾਰਿਸ਼ ਰੁਕੀ ਨੂੰ, ਮੌਸਮ ਲੇਕਿਨ ਬਹੁਤ ਖਰਾਬ ਹੈਗਾ। ਉਸ ਦੇ ਬਾਵਜੂਦ ਵੀ ਐਂ ਲਾ ਲਓ 3-3 4-4 ਫੁੱਟ ਪਾਣੀ ਅਜੇ ਵੀ ਘਰਾਂ ਦੇ ਅੰਦਰ ਖੜਾ ਹੈ, ਮੁਹੱਲਿਆਂ ਦੇ ਵਿੱਚ ਖੜਾ ਹੈ। ਸਾਰਾ ਸ਼ਹਿਰ ਡੁੱਬਿਆ ਪਿਆ ਹੈਗਾ। ਖੁਦ ਪ੍ਰਧਾਨ ਜੀ ਨੂੰ ਫੋਨ ਕਰਿਆ ਉਹਨਾਂ, ਉਹ ਕਹਿੰਦੇ ਸਾਡੇ ਵੀ ਇੱਥੇ ਇਹੀ ਸਥਿਤੀ ਹੈਗੀ ਹੈ। ਪ੍ਰਧਾਨ ਜੀ ਆਪਣੇ ਵੱਲੋਂ ਐਫਰਟਸ ਕਰਦੇ ਹੈਗੇ, ਲੇਕਿਨ ਹੋ ਸਕਦਾ ਉਹਨਾਂ ਦੀ ਸੁਣਵਾਈ ਹੁੰਦੀ ਹੈ, ਨਹੀਂ ਹੁੰਦੀ, ਪਰਮਾਤਮਾ ਜਾਣਦਾ। ਲੇਕਿਨ 2:30 ਵਜੇ ਤੋਂ ਉਹਨਾਂ ਨਾਲ ਵਾਬਤਾ ਸਾਡਾ ਕਾਇਮ ਹੈ ਪ੍ਰਧਾਨ ਜੀ ਨਾਲ, ਉਹ ਕੋਸ਼ਿਸ਼ਾਂ ਕਰ ਰਹੇ ਨੇਗੇ, ਲੇਕਿਨ ਉੱਪਰਲੇ ਲੈਵਲ ਦੇ ਉੱਤੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੈਗਾ, ਸਭ ਧਰੇ ਦਾ ਧਰਿਆ ਰਹਿ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਛਾ, ਜਿਹੜੀ ਬਰਸਾਤ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਅਸੀਂ ਕਮੇਟੀ 'ਚ ਵੀ ਗਏ, ਪਹਿਲਾਂ ਈਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕਿਹਾ ਵੀ ਸੀਵਰੇਜ ਦਾ ਸਾਡਾ ਮਸਲਾ ਹੱਲ ਕਰੋ, ਪਰ ਮਹੀਨਾ ਹੋ ਗਿਆ, ਇੰਨਾ ਗੰਦ ਪਿਆ ਹੋਇਆ ਜਿਹਦਾ ਕੋਈ ਹਿਸਾਬ ਕੋਈ ਨਹੀਂ, ਔਰ ਪਾਣੀ ਭਰਿਆ ਹੋਇਆ, ਸਾਰੇ ਬੈੱਡ ਬੁੱਡ ਸਭ, ਏਸੀ ਉਸੀ ਸਭ ਖਰਾਬ ਹੋ ਗਏ। ਇੰਨਾ ਨੁਕਸਾਨ ਆ ਜਿਹਦਾ ਕੋਈ ਹਿਸਾਬ ਕੋਈ ਨਹੀਂ।
ਪਾਣੀ ਦੀ ਨਿਕਾਸੀ ਦਾ ਸਾਧਨ
ਪਾਣੀ ਦਾ ਨਿਕਾਸੀ ਦਾ ਕੋਈ ਸਾਧਨ ਨਹੀਂ, ਨਾ ਕੋਈ ਸੁਣਦਾ ਨਾ ਕੋਈ ਹੋਰ ਹੈ, ਪ੍ਰਸ਼ਾਸਨ ਸੁੱਤਾ ਪਿਆ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ, ਪ੍ਰਸ਼ਾਸਨ ਅੱਖਾਂ ਖੋਲੋ ਮਾੜੀਆਂ, ਦੇਖੋ ਆਗੇ ਵੀ ਕੀ ਹਾਲ ਹੋ ਰਿਹਾ ਹੈ। ਸੀਐਮ ਸਿਟੀ ਹੈ, ਜਿਹੜੇ ਬੈਠੇ ਨੇ ਘੁੱਗੂ ਬਣੇ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।
ਜਿਹੜੀ ਰਾਤ ਬਾਰਿਸ਼ ਹੋਈ ਹੈਗੀ, ਉਸ ਦੀ ਕੀ ਸਥਿਤੀ ਹੈਗੀ ਬਾਰਿਸ਼ ਦੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਤੁਸੀਂ ਇਹ ਦੇਖ ਲਓ, ਤੁਹਾਡੇ ਸਾਹਮਣੇ ਹੈ। 2-2.5 ਘੰਟੇ ਹੋ ਗਏ ਬਾਰਿਸ਼ ਰੁਕੀ ਨੂੰ, ਮੌਸਮ ਲੇਕਿਨ ਬਹੁਤ ਖਰਾਬ ਹੈਗਾ। ਉਸ ਦੇ ਬਾਵਜੂਦ ਵੀ ਐਂ ਲਾ ਲਓ 3-3 4-4 ਫੁੱਟ ਪਾਣੀ ਅਜੇ ਵੀ ਘਰਾਂ ਦੇ ਅੰਦਰ ਖੜਾ ਹੈ, ਮੁਹੱਲਿਆਂ ਦੇ ਵਿੱਚ ਖੜਾ ਹੈ। ਸਾਰਾ ਸ਼ਹਿਰ ਡੁੱਬਿਆ ਪਿਆ ਹੈਗਾ। ਖੁਦ ਪ੍ਰਧਾਨ ਜੀ ਨੂੰ ਫੋਨ ਕਰਿਆ ਉਹਨਾਂ, ਉਹ ਕਹਿੰਦੇ ਸਾਡੇ ਵੀ ਇੱਥੇ ਇਹੀ ਸਥਿਤੀ ਹੈਗੀ ਹੈ। ਪ੍ਰਧਾਨ ਜੀ ਆਪਣੇ ਵੱਲੋਂ ਐਫਰਟਸ ਕਰਦੇ ਹੈਗੇ, ਲੇਕਿਨ ਹੋ ਸਕਦਾ ਉਹਨਾਂ ਦੀ ਸੁਣਵਾਈ ਹੁੰਦੀ ਹੈ, ਨਹੀਂ ਹੁੰਦੀ, ਪਰਮਾਤਮਾ ਜਾਣਦਾ। ਲੇਕਿਨ 2:30 ਵਜੇ ਤੋਂ ਉਹਨਾਂ ਨਾਲ ਵਾਬਤਾ ਸਾਡਾ ਕਾਇਮ ਹੈ ਪ੍ਰਧਾਨ ਜੀ ਨਾਲ, ਉਹ ਕੋਸ਼ਿਸ਼ਾਂ ਕਰ ਰਹੇ ਨੇਗੇ, ਲੇਕਿਨ ਉੱਪਰਲੇ ਲੈਵਲ ਦੇ ਉੱਤੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੈਗਾ, ਸਭ ਧਰੇ ਦਾ ਧਰਿਆ ਰਹਿ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਛਾ, ਜਿਹੜੀ ਬਰਸਾਤ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਅਸੀਂ ਕਮੇਟੀ 'ਚ ਵੀ ਗਏ, ਪਹਿਲਾਂ ਈਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕਿਹਾ ਵੀ ਸੀਵਰੇਜ ਦਾ ਸਾਡਾ ਮਸਲਾ ਹੱਲ ਕਰੋ, ਪਰ ਮਹੀਨਾ ਹੋ ਗਿਆ, ਇੰਨਾ ਗੰਦ ਪਿਆ ਹੋਇਆ ਜਿਹਦਾ ਕੋਈ ਹਿਸਾਬ ਕੋਈ ਨਹੀਂ, ਔਰ ਪਾਣੀ ਭਰਿਆ ਹੋਇਆ, ਸਾਰੇ ਬੈੱਡ ਬੁੱਡ ਸਭ, ਏਸੀ ਉਸੀ ਸਭ ਖਰਾਬ ਹੋ ਗਏ। ਇੰਨਾ ਨੁਕਸਾਨ ਆ ਜਿਹਦਾ ਕੋਈ ਹਿਸਾਬ ਕੋਈ ਨਹੀਂ।
ਪਾਣੀ ਦੀ ਨਿਕਾਸੀ ਦਾ ਸਾਧਨ
ਪਾਣੀ ਦਾ ਨਿਕਾਸੀ ਦਾ ਕੋਈ ਸਾਧਨ ਨਹੀਂ, ਨਾ ਕੋਈ ਸੁਣਦਾ ਨਾ ਕੋਈ ਹੋਰ ਹੈ, ਪ੍ਰਸ਼ਾਸਨ ਸੁੱਤਾ ਪਿਆ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ, ਪ੍ਰਸ਼ਾਸਨ ਅੱਖਾਂ ਖੋਲੋ ਮਾੜੀਆਂ, ਦੇਖੋ ਆਗੇ ਵੀ ਕੀ ਹਾਲ ਹੋ ਰਿਹਾ ਹੈ। ਸੀਐਮ ਸਿਟੀ ਹੈ, ਜਿਹੜੇ ਬੈਠੇ ਨੇ ਘੁੱਗੂ ਬਣੇ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।
ਜਿਹੜੀ ਰਾਤ ਬਾਰਿਸ਼ ਹੋਈ ਹੈਗੀ, ਉਸ ਦੀ ਕੀ ਸਥਿਤੀ ਹੈਗੀ ਬਾਰਿਸ਼ ਦੀ, ਕਿੰਨਾ ਕੁ ਨੁਕਸਾਨ ਹੋਇਆ ਗਾ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਤੁਸੀਂ ਇਹ ਦੇਖ ਲਓ, ਆਹ ਤੁਹਾਡੇ ਸਾਹਮਣੇ ਹੈ। 2-2.5 ਘੰਟੇ ਹੋ ਗਏ ਬਾਰਿਸ਼ ਰੁਕੀ ਨੂੰ, ਮੌਸਮ ਲੇਕਿਨ ਬਹੁਤ ਖਰਾਬ ਹੈਗਾ। ਉਸ ਦੇ ਬਾਵਜੂਦ ਵੀ ਐਂ ਲਾ ਲਓ 3-3 4-4 ਫੁੱਟ ਪਾਣੀ ਅਜੇ ਵੀ ਘਰਾਂ ਦੇ ਅੰਦਰ ਖੜਾ ਹੈ, ਮੁਹੱਲਿਆਂ ਦੇ ਵਿੱਚ ਖੜਾ ਹੈ। ਸਾਰਾ ਸ਼ਹਿਰ ਡੁੱਬਿਆ ਪਿਆ ਹੈਗਾ। ਖੁਦ ਪ੍ਰਧਾਨ ਜੀ ਨੂੰ ਫੋਨ ਕਰਿਆ ਉਹਨਾਂ, ਉਹ ਕਹਿੰਦੇ ਸਾਡੇ ਵੀ ਇੱਥੇ ਇਹੀ ਸਥਿਤੀ ਹੈਗੀ ਹੈ। ਪ੍ਰਧਾਨ ਜੀ ਆਪਣੇ ਵੱਲੋਂ ਐਫਰਟਸ ਕਰਦੇ ਹੈਗੇ, ਲੇਕਿਨ ਹੋ ਸਕਦਾ ਉਹਨਾਂ ਦੀ ਸੁਣਵਾਈ ਹੁੰਦੀ ਹੈ, ਨਹੀਂ ਹੁੰਦੀ, ਪਰਮਾਤਮਾ ਜਾਣਦਾ। ਲੇਕਿਨ 2:30 ਵਜੇ ਤੋਂ ਉਹਨਾਂ ਨਾਲ ਵਾਬਤਾ ਸਾਡਾ ਕਾਇਮ ਹੈ ਪ੍ਰਧਾਨ ਜੀ ਨਾਲ। ਉਹ ਕੋਸ਼ਿਸ਼ਾਂ ਕਰ ਰਹੇ ਨੇਗੇ, ਲੇਕਿਨ ਉੱਪਰਲੇ ਲੈਵਲ ਦੇ ਉੱਤੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੈਗਾ, ਸਭ ਧਰੇ ਦਾ ਧਰਿਆ ਰਹਿ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਛਾ, ਜਿਹੜੀ ਬਰਸਾਤ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਅਸੀਂ ਕਮੇਟੀ 'ਚ ਵੀ ਗਏ ਪਹਿਲਾਂ, ਈਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕਿਹਾ ਵੀ ਸੀਵਰੇਜ ਦਾ ਸਾਡਾ ਮਸਲਾ ਹੱਲ ਕਰੋ, ਪਰ ਮਹੀਨਾ ਹੋ ਗਿਆ, ਇੰਨਾ ਗੰਦ ਪਿਆ ਹੋਇਆ ਜਿਹਦਾ ਕੋਈ ਹਿਸਾਬ ਕੋਈ ਨਹੀਂ। ਔਰ ਪਾਣੀ ਭਰਿਆ ਹੋਇਆ, ਸਾਰੇ ਬੈੱਡ ਬੁੱਡ ਸਭ, ਏਸੀ ਉਸੀ ਸਭ ਖਰਾਬ ਹੋ ਗਏ। ਇੰਨਾ ਨੁਕਸਾਨ ਆ ਜਿਹਦਾ ਕੋਈ ਹਿਸਾਬ ਕੋਈ ਨਹੀਂ।
ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਨਹੀਂ ਜਮਾ ਹੋਵੇ, ਪਾਣੀ ਦੀ ਨਿਕਾਸੀ ਦਾ ਸਾਧਨ ਹੋਵੇ ਕੁਛ।
ਪਾਣੀ ਦਾ ਨਿਕਾਸੀ ਦਾ ਕੋਈ ਸਾਧਨ ਨਹੀਂ, ਨਾ ਕੋਈ ਸੁਣਦਾ ਨਾ ਕੋਈ ਹੋਰ ਹੈ, ਪ੍ਰਸ਼ਾਸਨ ਸੁੱਤਾ ਪਿਆ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ, ਪ੍ਰਸ਼ਾਸਨ ਅੱਖਾਂ ਖੋਲੋ ਮਾੜੀਆਂ, ਦੇਖੋ ਆਗੇ ਵੀ ਕੀ ਹਾਲ ਹੋ ਰਿਹਾ ਹੈ।
CM city.
CM city ਹੈ, ਜਿਹੜੇ ਬੈਠੇ ਨੇ ਘੁੱਗੂ ਬਣੇ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।
ਜਿਹੜੀ ਰਾਤ ਬਾਰਿਸ਼ ਹੋਈ ਹੈਗੀ, ਉਸ ਦੀ ਕੀ ਸਥਿਤੀ ਹੈਗੀ ਬਾਰਿਸ਼ ਦੀ, ਕਿੰਨਾ ਕੁ ਨੁਕਸਾਨ ਹੋਇਆ ਗਾ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਤੁਸੀਂ ਇਹ ਦੇਖ ਲਓ, ਆਹ ਤੁਹਾਡੇ ਸਾਹਮਣੇ ਹੈ। 2-2.5 ਘੰਟੇ ਹੋ ਗਏ ਬਾਰਿਸ਼ ਰੁਕੀ ਨੂੰ, ਮੌਸਮ ਲੇਕਿਨ ਬਹੁਤ ਖਰਾਬ ਹੈਗਾ। ਉਸ ਦੇ ਬਾਵਜੂਦ ਵੀ ਐਂ ਲਾ ਲਓ 3-3 4-4 ਫੁੱਟ ਪਾਣੀ ਅਜੇ ਵੀ ਘਰਾਂ ਦੇ ਅੰਦਰ ਖੜਾ ਹੈ, ਮੁਹੱਲਿਆਂ ਦੇ ਵਿੱਚ ਖੜਾ ਹੈ। ਸਾਰਾ ਸ਼ਹਿਰ ਡੁੱਬਿਆ ਪਿਆ ਹੈਗਾ। ਖੁਦ ਪ੍ਰਧਾਨ ਜੀ ਨੂੰ ਫੋਨ ਕਰਿਆ ਉਹਨਾਂ, ਉਹ ਕਹਿੰਦੇ ਸਾਡੇ ਵੀ ਇੱਥੇ ਇਹੀ ਸਥਿਤੀ ਹੈਗੀ ਹੈ। ਪ੍ਰਧਾਨ ਜੀ ਆਪਣੇ ਵੱਲੋਂ ਐਫਰਟਸ ਕਰਦੇ ਹੈਗੇ, ਲੇਕਿਨ ਹੋ ਸਕਦਾ ਉਹਨਾਂ ਦੀ ਸੁਣਵਾਈ ਹੁੰਦੀ ਹੈ, ਨਹੀਂ ਹੁੰਦੀ, ਪਰਮਾਤਮਾ ਜਾਣਦਾ। ਲੇਕਿਨ 2:30 ਵਜੇ ਤੋਂ ਉਹਨਾਂ ਨਾਲ ਵਾਬਤਾ ਸਾਡਾ ਕਾਇਮ ਹੈ ਪ੍ਰਧਾਨ ਜੀ ਨਾਲ। ਉਹ ਕੋਸ਼ਿਸ਼ਾਂ ਕਰ ਰਹੇ ਨੇਗੇ, ਲੇਕਿਨ ਉੱਪਰਲੇ ਲੈਵਲ ਦੇ ਉੱਤੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੈਗਾ, ਸਭ ਧਰੇ ਦਾ ਧਰਿਆ ਰਹਿ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਛਾ, ਜਿਹੜੀ ਬਰਸਾਤ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਅਸੀਂ ਕਮੇਟੀ 'ਚ ਵੀ ਗਏ ਪਹਿਲਾਂ, ਈਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕਿਹਾ ਵੀ ਸੀਵਰੇਜ ਦਾ ਸਾਡਾ ਮਸਲਾ ਹੱਲ ਕਰੋ, ਪਰ ਮਹੀਨਾ ਹੋ ਗਿਆ, ਇੰਨਾ ਗੰਦ ਪਿਆ ਹੋਇਆ ਜਿਹਦਾ ਕੋਈ ਹਿਸਾਬ ਕੋਈ ਨਹੀਂ। ਔਰ ਪਾਣੀ ਭਰਿਆ ਹੋਇਆ, ਸਾਰੇ ਬੈੱਡ ਬੁੱਡ ਸਭ, ਏਸੀ ਉਸੀ ਸਭ ਖਰਾਬ ਹੋ ਗਏ। ਇੰਨਾ ਨੁਕਸਾਨ ਆ ਜਿਹਦਾ ਕੋਈ ਹਿਸਾਬ ਕੋਈ ਨਹੀਂ।
ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਨਹੀਂ ਜਮਾ ਹੋਵੇ, ਪਾਣੀ ਦੀ ਨਿਕਾਸੀ ਦਾ ਸਾਧਨ ਹੋਵੇ ਕੁਛ।
ਪਾਣੀ ਦਾ ਨਿਕਾਸੀ ਦਾ ਕੋਈ ਸਾਧਨ ਨਹੀਂ, ਨਾ ਕੋਈ ਸੁਣਦਾ ਨਾ ਕੋਈ ਹੋਰ ਹੈ, ਪ੍ਰਸ਼ਾਸਨ ਸੁੱਤਾ ਪਿਆ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ, ਪ੍ਰਸ਼ਾਸਨ ਅੱਖਾਂ ਖੋਲੋ ਮਾੜੀਆਂ, ਦੇਖੋ ਆਗੇ ਵੀ ਕੀ ਹਾਲ ਹੋ ਰਿਹਾ ਹੈ।
CM city.
CM city ਹੈ, ਜਿਹੜੇ ਬੈਠੇ ਨੇ ਘੁੱਗੂ ਬਣੇ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।
ਜਿਹੜੀ ਰਾਤ ਬਾਰਿਸ਼ ਹੋਈ ਹੈਗੀ, ਉਸ ਦੀ ਕੀ ਸਥਿਤੀ ਹੈਗੀ ਬਾਰਿਸ਼ ਦੀ, ਕਿੰਨਾ ਕੁ ਨੁਕਸਾਨ ਹੋਇਆ ਗਾ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਤੁਸੀਂ ਇਹ ਦੇਖ ਲਓ, ਆਹ ਤੁਹਾਡੇ ਸਾਹਮਣੇ ਹੈ। 2-2.5 ਘੰਟੇ ਹੋ ਗਏ ਬਾਰਿਸ਼ ਰੁਕੀ ਨੂੰ, ਮੌਸਮ ਲੇਕਿਨ ਬਹੁਤ ਖਰਾਬ ਹੈਗਾ। ਉਸ ਦੇ ਬਾਵਜੂਦ ਵੀ ਐਂ ਲਾ ਲਓ 3-3 4-4 ਫੁੱਟ ਪਾਣੀ ਅਜੇ ਵੀ ਘਰਾਂ ਦੇ ਅੰਦਰ ਖੜਾ ਹੈ, ਮੁਹੱਲਿਆਂ ਦੇ ਵਿੱਚ ਖੜਾ ਹੈ। ਸਾਰਾ ਸ਼ਹਿਰ ਡੁੱਬਿਆ ਪਿਆ ਹੈਗਾ। ਖੁਦ ਪ੍ਰਧਾਨ ਜੀ ਨੂੰ ਫੋਨ ਕਰਿਆ, ਉਹ ਕਹਿੰਦੇ ਸਾਡੇ ਵੀ ਇੱਥੇ ਇਹੀ ਸਥਿਤੀ ਹੈਗੀ ਹੈ। ਪ੍ਰਧਾਨ ਜੀ ਆਪਣੇ ਵੱਲੋਂ ਐਫਰਟਸ ਕਰਦੇ ਹੈਗੇ, ਲੇਕਿਨ ਹੋ ਸਕਦਾ ਉਹਨਾਂ ਦੀ ਸੁਣਵਾਈ ਹੁੰਦੀ ਹੈ, ਨਹੀਂ ਹੁੰਦੀ, ਪਰਮਾਤਮਾ ਜਾਣਦਾ। ਲੇਕਿਨ 2:30 ਵਜੇ ਤੋਂ ਉਹਨਾਂ ਨਾਲ ਵਾਬਤਾ ਸਾਡਾ ਕਾਇਮ ਹੈ ਪ੍ਰਧਾਨ ਜੀ ਨਾਲ, ਉਹ ਕੋਸ਼ਿਸ਼ਾਂ ਕਰ ਰਹੇ ਨੇਗੇ, ਲੇਕਿਨ ਉੱਪਰਲੇ ਲੈਵਲ ਦੇ ਉੱਤੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੈਗਾ, ਸਭ ਧੜੇ ਦਾ ਧੜਾ ਰਹਿ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਛਾ, ਜਿਹੜੀ ਬਰਸਾਤ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਅਸੀਂ ਕਮੇਟੀ 'ਚ ਵੀ ਗਏ ਪਹਿਲਾਂ, ਈਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕਿਹਾ ਵੀ ਸੀਵਰੇਜ ਦਾ ਸਾਡਾ ਮਸਲਾ ਹੱਲ ਕਰੋ, ਪਰ ਮਹੀਨਾ ਹੋ ਗਿਆ, ਇੰਨਾ ਗੰਦ ਪਿਆ ਹੋਇਆ ਜਿਹਦਾ ਕੋਈ ਹਿਸਾਬ ਕੋਈ ਨਹੀਂ ਔਰ ਪਾਣੀ ਭਰਿਆ ਹੋਇਆ, ਸਾਰੇ ਬੈੱਡ ਬੁੱਡ ਸਭ ਏਸੀ ਉਸੀ ਸਭ ਖਰਾਬ ਹੋ ਗਏ। ਇੰਨਾ ਨੁਕਸਾਨ ਆ ਜਿਹਦਾ ਕੋਈ ਹਿਸਾਬ ਕੋਈ ਨਹੀਂ।
ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਨਹੀਂ ਹੈ ਜਮਾ ਵੀ। ਪਾਣੀ ਦੀ ਨਿਕਾਸੀ ਦਾ ਸਾਧਨ ਹੋਵੇ ਨਾ ਕੁਛ।
ਪਾਣੀ ਦਾ ਨਿਕਾਸੀ ਦਾ ਕੋਈ ਸਾਧਨ ਨਹੀਂ, ਨਾ ਕੋਈ ਸੁਣਦਾ ਨਾ ਕੋਈ ਹੋਰ ਹੈ, ਪ੍ਰਸ਼ਾਸਨ ਸੁੱਤਾ ਪਿਆ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ, ਪ੍ਰਸ਼ਾਸਨ ਅੱਖਾਂ ਖੋਲੋ ਮਾੜੀਆਂ, ਦੇਖੋ ਆਗੇ ਵੀ ਕੀ ਹਾਲ ਹੋ ਰਿਹਾ ਹੈ।
CM city.
CM city ਹੈ, ਜਿਹੜੇ ਬੈਠੇ ਨੇ ਘੁੱਗੂ ਬਣੇ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।
ਜਿਹੜੀ ਰਾਤ ਬਾਰਿਸ਼ ਹੋਈ ਹੈਗੀ ਉਸ ਦੀ ਕੀ ਸਥਿਤੀ ਹੈਗੀ ਬਾਰਿਸ਼ ਦੀ, ਕਿੰਨਾ ਕੁ ਨੁਕਸਾਨ ਹੋਇਆ ਗਾ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਤੁਸੀਂ ਇਹ ਦੇਖ ਲਓ, ਤੁਹਾਡੇ ਸਾਹਮਣੇ ਹੈ। 2-2.5 ਘੰਟੇ ਹੋ ਗਏ ਬਾਰਿਸ਼ ਰੁਕੀ ਨੂੰ, ਮੌਸਮ ਲੇਕਿਨ ਬਹੁਤ ਖਰਾਬ ਹੈਗਾ। ਉਸ ਦੇ ਬਾਵਜੂਦ ਵੀ ਐਂ ਲਾ ਲਓ 3-3 4-4 ਫੁੱਟ ਪਾਣੀ ਅਜੇ ਵੀ ਘਰਾਂ ਦੇ ਅੰਦਰ ਖੜਾ, ਮੁਹੱਲਿਆਂ ਦੇ ਵਿੱਚ ਖੜਾ, ਸਾਰਾ ਸ਼ਹਿਰ ਡੁੱਬਿਆ ਪਿਆ ਹੈਗਾ। ਖੁਦ ਪ੍ਰਧਾਨ ਜੀ ਨੂੰ ਫੋਨ ਕਰਿਆ, ਉਹ ਕਹਿੰਦੇ ਸਾਡੇ ਵੀ ਇੱਥੇ ਇਹੀ ਸਥਿਤੀ ਹੈਗੀ ਹੈ। ਪ੍ਰਧਾਨ ਜੀ ਆਪਣੇ ਵੱਲੋਂ ਐਫਰਟਸ ਕਰਦੇ ਹੈਗੇ, ਲੇਕਿਨ ਹੋ ਸਕਦਾ ਉਹਨਾਂ ਦੀ ਸੁਣਵਾਈ ਹੁੰਦੀ ਹੈ, ਨਹੀਂ ਹੁੰਦੀ, ਪਰਮਾਤਮਾ ਜਾਣਦਾ। ਲੇਕਿਨ 2:30 ਵਜੇ ਤੋਂ ਉਹਨਾਂ ਨਾਲ ਵਾਬਤਾ ਸਾਡਾ ਕਾਇਮ ਹੈ ਪ੍ਰਧਾਨ ਜੀ ਨਾਲ, ਉਹ ਕੋਸ਼ਿਸ਼ਾਂ ਕਰ ਰਹੇ ਨੇਗੇ, ਲੇਕਿਨ ਉੱਪਰਲੇ ਲੈਵਲ ਦੇ ਉੱਤੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੈਗਾ, ਸਭ ਧੜੇ ਦਾ ਧੜਾ ਰਹਿ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਅੱਛਾ, ਜਿਹੜੀ ਬਰਸਾਤ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਅਸੀਂ ਕਮੇਟੀ 'ਚ ਵੀ ਗਏ ਪਹਿਲਾਂ, ਈਓ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕਿਹਾ ਵੀ ਸੀਵਰੇਜ ਦਾ ਸਾਡਾ ਮਸਲਾ ਹੱਲ ਕਰੋ, ਪਰ ਮਹੀਨਾ ਹੋ ਗਿਆ, ਇੰਨਾ ਗੰਦ ਪਿਆ ਹੋਇਆ ਜਿਹਦਾ ਕੋਈ ਹਿਸਾਬ ਕੋਈ ਨਹੀਂ ਔਰ ਪਾਣੀ ਭਰਿਆ ਹੋਇਆ, ਸਾਰੇ ਬੈੱਡ ਬੁੱਡ ਸਭ ਏਸੀ ਉਸੀ ਸਭ ਖਰਾਬ ਹੋ ਗਏ। ਇੰਨਾ ਨੁਕਸਾਨ ਆ ਜਿਹਦਾ ਕੋਈ ਹਿਸਾਬ ਕੋਈ ਨਹੀਂ।
ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਨਹੀਂ ਹੈ ਜਮਾ ਵੀ। ਪਾਣੀ ਦੀ ਨਿਕਾਸੀ ਦਾ ਸਾਧਨ ਹੋਵੇ ਨਾ ਕੁਛ।
ਪਾਣੀ ਦਾ ਨਿਕਾਸੀ ਦਾ ਕੋਈ ਸਾਧਨ ਨਹੀਂ, ਨਾ ਕੋਈ ਸੁਣਦਾ ਨਾ ਕੋਈ ਹੋਰ ਹੈ, ਪ੍ਰਸ਼ਾਸਨ ਸੁੱਤਾ ਪਿਆ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ, ਪ੍ਰਸ਼ਾਸਨ ਅੱਖਾਂ ਖੋਲੋ ਮਾੜੀਆਂ, ਦੇਖੋ ਆਗੇ ਵੀ ਕੀ ਹਾਲ ਹੋ ਰਿਹਾ ਹੈ।
CM city.
CM city ਹੈ, ਜਿਹੜੇ ਬੈਠੇ ਨੇ ਘੁੱਗੂ ਬਣੇ ਬੈਠੇ ਨੇ, ਕੋਈ ਸੁਣਦਾ ਹੀ ਨਹੀਂ।